ਆ ਇੱਕ ਪ੍ਰੋਡਕਟ ਦਿਖਾਉਂਦੇ ਆ ਜੀ ਤੁਹਾਨੂੰ ਜੀ। ਆਹ ਦੇਖੋ ਜੀ, ਕਿਆ ਲਿਖਿਆ ਜੀ, ਕਾਲਾ ਗੋਂਦ ਜੀ। ਬੜਾ ਜ਼ਬਰਦਸਤ ਪ੍ਰੋਡਕਟ ਹੈਗਾ ਜੀ ਆਯੁਰਵੈਦ ਦੇ ਵਿੱਚ ਹੀ। ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਹਾਂਜੀ, ਕੀ ਕਹਿੰਦੇ ਜੀ ਇਹ ਕਾਲਾ ਗੋਂਦ? ਇਹ ਬੜਾ ਜ਼ਬਰਦਸਤ ਪ੍ਰੋਡਕਟ, ਕਾਫੀ ਕੁਝ ਇੱਥੇ ਲਿਖਿਆ ਹੋਇਆ ਹੈ। ਇੱਥੇ ਲਿਖਿਆ ਹੋਇਆ ਜੁਆਇੰਟ ਪੇਨ ਹੈ ਜੀ, ਬੋਨ ਪੇਨਸ ਹੈਗੀਆਂ ਜੀ, ਸਿਆਟਿਕਾ ਹੈ ਔਰ ਯੂਰਿਕ ਐਸਿਡ। ਕਿਆ ਕਹਿੰਦੇ ਜੀ ਇਸ ਬਾਰੇ ਜੀ, ਕਾਲੇ ਗੋਂਦ ਬਾਰੇ ਜੀ?
ਜੀ, ਇਹਨੂੰ ਕਾਲਾ ਗੋਂਦ ਕਹਿੰਦੇ ਆ ਤੇ ਇਹਨੂੰ ਸਿਆਹ ਗੋਂਦ ਵੀ ਕਹਿ ਦਿੰਦੇ ਆ ਜੀ। ਇਹ ਜੰਗਲਾਂ ਦੀ ਵਿੱਚ ਹੈਗੀ ਜੜੀ ਬੂਟੀ, ਦਰਖਤਾਂ ਤੋਂ ਉੱਤਰ, ਜਿਵੇਂ ਕਿੱਕਰ ਦੇ ਉੱਤੋਂ ਗੋਂਦ ਹੁੰਦਾ, ਇੱਕਣੇ ਦਰਖਤਾਂ ਤੋਂ ਵੀ ਤਿਆਰ ਹੁੰਦਾ ਜੀ। ਇਹਨੂੰ ਕਾਲਾ ਗੋਂਦ ਇਸ ਕਰਕੇ ਕਿਹਾ ਜਾਂਦਾ। ਯੂਰਿਕ ਐਸਿਡ ਵੱਧਦਾ ਜੀ, ਜੋੜਾਂ 'ਚ ਦਰਦ ਹੈ, ਹੱਡੀਆਂ ਕੜਕੜ ਕਰਦੀਆਂ ਨੇ, ਕਿਸੇ ਕਿਸਮ ਦਾ ਵੀ ਮਤਲਬ ਤੁਹਾਨੂੰ ਬਾਡੀ ਪੇਨ ਰਹਿੰਦਾ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਖਾਸ ਕਰ ਲੇਡੀਜ਼ ਦੇ ਵਿੱਚ ਹੈ ਨਾ, ਮਤਲਬ ਪੈਣ ਨੂੰ ਜੀ ਕਰੀ ਜਾਂਦਾ, ਐਨਰਜੀ ਨਹੀਂ ਆਉਂਦੀ ਸਰੀਰ ਦੇ ਵਿੱਚ, ਤਾਂ ਸਭ ਤੋਂ ਉੱਤਮ ਹੈ ਜੀ ਕਾਲਾ ਗੋਂਦ। ਸ਼ਿਆਟਿਕਾ ਪੇਨ ਹੈ, ਜੁਆਇੰਟ ਪੇਨ ਹੈ, ਤੁਹਾਡੇ ਕੂਹਣੀਆਂ ਦੇ ਮਤਲਬ ਆਲ ਬਾਡੀ ਕਿਸੇ ਤਰ੍ਹਾਂ ਦਾ ਦਰਦ ਹੈ, ਹਰੇਕ ਤੇ ਇਹ ਕਾਲਾ ਗੋਂਦ ਕੰਮ ਕਰਦਾ ਹੈ ਜੀ।
ਦੇਖੋ ਜੀ, ਗਗਨ ਆਯੁਰਵੈਦਾ ਦੇ ਵਿੱਚ ਅਸੀਂ ਇਸ ਸਮੇਂ ਖੜੇ ਹਾਂ ਤੇ ਕਾਲਾ ਗੋਂਦ ਜਿਹੜਾ, ਇਸ ਦੇ ਉੱਤੇ ਅਸੀਂ ਗੱਲਬਾਤ ਕਰ ਰਹੇ ਹਾਂ ਜੀ। ਬੜੀ ਕੰਮ ਦੀ ਚੀਜ਼ ਹੈ ਜੀ। ਦੇਖੋ, ਇਹਨਾਂ ਦਾ ਨਾਮ ਹੈ ਜੀ ਢਾਬੇ ਵਾਲੇ ਵੈਦ ਵੱਜਦੇ ਆ ਜੀ। ਅੱਜ ਅਸੀਂ ਇਹਨਾਂ ਕੋਲ ਪਹੁੰਚੇ ਹਾਂ ਤੇ ਇੱਕ ਤੋਂ ਬਾਅਦ ਇੱਕ ਵੀਡੀਓਜ਼ ਇਹਨਾਂ ਦੇ ਸ਼ੂਟ ਕੀਤੇ ਨੇ ਜੀ। ਜਰੂਰ ਸਾਰੇ ਵੀਡੀਓਜ਼ ਦੇਖਿਓ ਜੀ। ਔਰ ਕਾਲਾ ਗੋਂਦ ਦੀ ਕੋਈ ਡੋਜ਼ ਵੀ ਹੈ, ਕਦੋਂ ਲੈਣਾ, ਕਿਸ ਤਰ੍ਹਾਂ ਲੈਣਾ ਜੀ?
ਕਾਲਾ ਗੋਂਦ ਨਾ ਵੈਸੇ ਰਾਅ ਫਾਰਮ ਚ ਆਉਂਦਾ ਜੀ, ਪੱਥਰ ਵਰਗਾ ਹੁੰਦਾ ਇਹ।
ਜੀ।
ਇਹਨੂੰ ਕੁੰਡੀ ਸੋਟੇ ਦੇ ਵਿੱਚ ਹੀ ਕੁੱਟਿਆ ਜਾਂਦਾ, ਮਿਕਸੀ ਵਿੱਚ ਗ੍ਰਾਈਂਡ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਨਹੀਂ ਤਾਂ ਫਿਰ ਮਿਕਸੀ ਨੂੰ ਲੱਗ ਜਾਂਦਾ, ਗੋਂਦ ਹੁੰਦਾ ਨਾ ਇਹ।
ਹਾਂਜੀ ਹਾਂਜੀ।
ਇਸ ਕਰਕੇ ਕੁੰਡੀ ਸੋਟੇ ਦੇ ਵਿੱਚ ਪਾ ਕੇ ਕੁੱਟ ਕੇ ਇਹਨੂੰ ਚਮਚ ਦਾ ਚੌਥਾ ਹਿੱਸਾ ਸਵੇਰੇ ਤੇ ਚਮਚ ਦਾ ਚੌਥਾ ਹਿੱਸਾ ਹੀ ਸ਼ਾਮ ਨੂੰ ਲਿੱਤਾ ਜਾਵੇ ਤਾਂ 15-20 ਦਿਨ ਦੇ ਵਿੱਚ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਂਦਾ, ਮਤਲਬ ਜੋੜਾਂ ਤੇ ਸੋਜਾ ਆ ਜਾਂਦਾ ਖਾਸ ਕਰ ਪੈਰਾਂ ਦੇ ਉੱਤੇ ਹੈ ਨਾ, ਜਾਂ ਤੁਹਾਡੇ ਗੋਡਿਆਂ ਦੀ ਪ੍ਰੋਬਲਮ ਜੇ ਮੇਨ ਜਿਹਨਾਂ ਨੂੰ ਆਉਂਦੀ ਹੈ।
ਜੀ। ਜੀ।
ਈਵਨ ਕਿ ਗੋਡੇ ਬਦਲਾਉਣ ਤੱਕ ਦੀ ਵੀ ਨੌਬਤ ਆ ਜਾਂਦੀ ਹੈ, ਉੱਥੇ ਵੀ ਇਹ ਬਹੁਤ ਵਧੀਆ ਵਰਕ ਕਰਦਾ ਹੈ ਜੀ। ਗੋਡੇ ਬਦਲਾਉਣ ਦੀ ਲੋੜ ਨਹੀਂ ਪੈਂਦੀ, ਪ੍ਰੋਪਰ ਤਰੀਕੇ ਨਾਲ ਅਗਰ ਬੰਦਾ ਕਾਲਾ ਗੋਂਦ ਖਾਵੇ ਤੇ ਐਕਸਰਸਾਈਜ਼ ਕਰੇ।
ਨਾਲ ਐਕਸਰਸਾਈਜ਼ ਕਰੇ, ਕਾਲਾ ਗੋਂਦ ਖਾਵੇ ਜੀ।
ਇਹ ਬੇਸਿਕਲੀ ਅਸੀਂ ਮੰਗਵਾਉਂਦੇ ਭੂਟਾਨ ਤੋਂ, ਆਪਣੇ ਇੰਡੀਆ ਦੇ ਵਿੱਚ ਬਹੁਤ ਘੱਟ ਹੁੰਦਾ ਇਹ, ਭੂਟਾਨ ਤੋਂ ਅਸੀਂ ਮੰਗਵਾਉਂਦੇ ਹਾਂ। ਰਾਅ ਫਾਰਮ ਚ ਆਉਂਦੇ, ਉਸੇ ਫਾਰਮ 'ਚ ਅਸੀਂ ਇਹਨੂੰ ਪੈਕ ਕਰ ਦਿੰਦੇ ਹਾਂ ਤੇ ਦੱਸ ਦਿੰਦੇ ਹਾਂ ਅਸੀਂ ਆਪਣੇ ਜਿਹੜਾ ਸਾਡਾ ਲੈਣ ਵਾਲਾ ਹੈਗਾ ਜਾਂ ਪੇਸ਼ੈਂਟ ਹੈ ਵੀ ਇਹ ਕੁੱਟ ਕੇ ਪੱਥਰ ਵਰਗਾ ਹੁੰਦਾ, ਇਹਨੂੰ ਕੁੱਟ ਕੇ ਕੁੰਡੀ ਸੋਟੇ ਦੇ ਵਿੱਚ ਬਰੀਕ ਕਰਕੇ ਇਹਦਾ ਕੈਪਸੂਲ ਭਰ ਕੇ ਰੱਖ ਲਓ ਇਹਦੇ ਜਾਂ ਫਿਰ ਚਮਚ ਦੀ ਬੈਕ ਸਾਈਡ ਦੇ ਜਾਂ ਚਮਚ ਦਾ ਚੌਥਾ ਹਿੱਸਾ ਸਵੇਰ ਸ਼ਾਮ ਇਹਦੀ ਵਰਤੋਂ ਕਰੋ।
ਜੀ। ਡਾਕਟਰ ਸਾਹਿਬ, ਜੇ ਆਨਲਾਈਨ ਕਿਸੇ ਨੇ ਮੰਗਵਾਉਣਾ ਹੋਵੇ ਤਾਂ ਆਪਣਾ ਟੈਲੀਫੋਨ ਨੰਬਰ ਦੱਸ ਦਿਓ ਜੀ।
ਹਾਂਜੀ, ਸਾਡਾ ਨੰਬਰ ਹੈਗਾ ਜੀ 95012 63254।
ਦੇਖੋ ਜੀ, ਤੁਸੀਂ ਗਗਨ ਆਯੁਰਵੈਦਾ ਵਾਲਿਆਂ ਨੂੰ ਵਿਜ਼ਿਟ ਵੀ ਕਰ ਸਕਦੇ ਹੋ। ਲੋਕੇਸ਼ਨ ਸੁਣ ਲਿਓ ਧਿਆਨ ਨਾਲ ਜੀ।
ਹਾਂ, ਲੁਧਿਆਣਾ ਚੰਡੀਗੜ੍ਹ ਹਾਈਵੇ ਜੀ, ਨੇੜੇ ਮੋਰਿੰਡਾ ਸ਼ਹਿਰ। ਨੰਬਰ ਤੁਹਾਨੂੰ ਫੇਰ ਦੱਸ ਦਿੰਦੇ ਹਾਂ, 95012 63254 ਜੀ।
ਲਓ ਜੀ, ਇੱਕ ਤੋਂ ਬਾਅਦ ਇੱਕ ਵੀਡੀਓਜ਼ ਇਹਨਾਂ ਦੇ ਆਣਗੇ ਜੀ। ਆਯੁਰਵੈਦ ਦਾ ਇੱਕ ਬੜਾ ਵਧੀਆ ਸੈਂਟਰ ਹੈ ਮੋਰਿੰਡਾ ਦੇ ਨਜ਼ਦੀਕ ਜੀ। ਪੰਜਾਬ ਭਰ ਦੇ ਵਿੱਚ ਇਹਨਾਂ ਦਾ ਨਾਮ ਹੈ, ਢਾਬੇ ਵਾਲੇ ਵੈਦ ਵੱਜਦੇ ਆ ਜੀ। ਬੜਾ ਐਕਸਪੀਰੀਅੰਸ, ਬੜਾ ਤਜਰਬਾ ਹੈ ਤੇ ਅੱਜ ਅਸੀਂ ਤੁਹਾਨੂੰ ਕਾਲੇ ਗੋਂਦ ਦੇ ਉੱਤੇ ਗੱਲਬਾਤ ਤੁਹਾਡੇ ਨਾਲ ਕੀਤੀ ਹੈ। ਵੀਡੀਓ ਚੰਗਾ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆਯੁਰਵੈਦ ਨਾਲ ਸੰਬੰਧਿਤ ਗੱਲਾਂ ਨੇ ਜੀ, ਸ਼ੇਅਰ ਇਸ ਕਰਕੇ ਕਹਿੰਦੇ ਆ, ਜਿੰਨਾ ਸ਼ੇਅਰ ਕਰਨਗੇ ਜੀ, ਲੋਕ ਦੇਖੋ ਬਿਮਾਰੀਆਂ ਤੋਂ ਨਿਜਾਤ ਪਾਣ ਨੇਚਰਲ ਤਰੀਕੇ ਨਾਲ, ਆਯੁਰਵੈਦ ਤਰੀਕੇ ਨਾਲ। ਇਸੇ ਕਰਕੇ ਅਸੀਂ ਡਾਕਟਰ ਤੁਹਾਡੇ ਕਾਇਲ ਹੈ, ਤੁਹਾਡੇ ਕੋਲ ਆਉਂਦੇ ਹੈ, ਤੁਹਾਡੇ ਵੀਡੀਓਜ਼ ਅਸੀਂ, ਪਬਲਿਕ ਡਿਮਾਂਡ ਕਰਦੀ ਹੈ ਕਿ ਗਗਨ ਆਯੁਰਵੈਦ ਵਾਲਿਆਂ ਦੇ ਵੀਡੀਓਜ਼ ਸ਼ੂਟ ਕਰੋ, ਉਹਨਾਂ ਦੀ ਗੱਲਾਂ ਬਹੁਤ ਚੰਗੀਆਂ ਲੱਗਦੀਆਂ ਨੇ। ਦੋ ਤਿੰਨ ਵਾਰੀ ਤੁਹਾਡੇ ਨਾਲ ਲਾਈਵ ਵੀ ਹੋਏ ਸੀਗੇ। ਬੜੀ ਜਲਦੀ ਸਾਡੀ ਕੋਸ਼ਿਸ਼ ਹੋਏਗੀ ਕਿ ਇੱਥੋਂ ਅਸੀਂ ਲਾਈਵ ਹੋ ਕੇ ਵੀ ਲੋਕ ਨਾਲ ਨਾਲ ਕਮੈਂਟ ਕਰ ਸਕਣ, ਨਾਲ ਨਾਲ ਪੁੱਛ ਸਕਣ, ਤਾਂ ਤੁਹਾਡਾ ਲਾਈਵ ਵੀਡੀਓਜ਼ ਵੀ ਲਵਾਂਗੇ। ਤੁਸੀਂ ਆਪਣੇ ਕੀਮਤੀ ਰੁਝੇਵਿਆਂ ਚੋਂ ਸਾਡੇ ਲਈ ਸਮਾਂ ਕੱਢ ਰਹੇ ਹੋ ਜੀ, ਧੰਨਵਾਦ ਜੀ, ਸ਼ੁਕਰੀਆ ਜੀ।
Thank.